ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਪਰ। ਗੱਲ ਕਰਦੇ ਹਾਂ ਦਾ ਪੰਜਾਬ ਸਾਡਾ ਪੰਜਾਬ ਟੀਮ ਦੀ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਦੋਨਾਂ ਚੈਨਲਾਂ ਦੇ ਉੱਪਰ ਵੀਡੀਓ ਚੱਲ ਰਹੀਆਂ ਸੀ, ਬਰਕਤ ਤੇ ਮੱਤ ਤੇ ਪਰਦਾ। ਹੁਣ ਉਹਨਾਂ ਦੋਨਾਂ ਵੀਡੀਓ the and ਹੋ ਚੁੱਕਿਆ ਹੈ ਤੇ ਬਹੁਤ ਹੀ ਵਧੀਆ ਸਟੋਰੀਆਂ ਸੀ, ਤੇ ਹੁਣ ਉਹ ਨਵੀਂ ਸੀਰੀਜ਼ ਲੈ ਕੇ ਆ ਰਹੇ ਆ ਜੋ ਕਿ ਦਾ ਪੰਜਾਬ ਚੈਨਲ ਦੇ ਉੱਪਰ ਆਏਗੀ, ਜਿਸ ਦਾ ਨਾਮ ਹੈ ਕਲੰਕ ਟੂ। ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਵੀ ਦੇਖੀ ਸੀ ਕਲੰਕ ਵੀਡੀਓ ਤੇ ਲੋਕਾਂ ਨੇ ਉਸ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਤੇ ਹੁਣ ਉਹ ਫੇਰ ਨਵੀਂ ਸੀਰੀਜ਼ ਸ਼ੁਰੂ ਕਰ ਰਹੇ ਆ ਜਿਸ ਦਾ ਨਾਮ ਹੈ ਕਲੰਕ ਟੂ, ਤੇ ਹੁਣ ਉਹ ਸੀਰੀਜ਼ ਬਹੁਤ ਜਲਦੀ ਲੈ ਕੇ ਆ ਰਹੇ ਆ। ਪਰ ਇਸ ਸੀਰੀਜ਼ ਵਿੱਚ ਉਹ ਤੁਹਾਡੇ ਸਾਰਿਆਂ ਦੇ ਵਿਚਾਰ ਜਾਣਨਾ ਚਾਹੁੰਦੇ ਆ ਕਿ ਤੁਹਾਡੇ ਇਸ ਸੀਰੀਜ਼ ਵਿੱਚ ਕੀ ਵਿਚਾਰ ਆ, ਕਿਉਂਕਿ ਇਸ ਵਿੱਚ ਨੈਗੇਟਿਵ ਰੋਲ ਸੰਦੀਪ ਨੂੰ ਹੀ ਕਰਨਾ ਪਏਗਾ ਤੇ ਸੰਦੀਪ ਡਰਦੀ ਆ ਕਿ ਲੋਕ ਇਸ ਨੂੰ ਗਲਤ ਤਰੀਕੇ ਨਾਲ ਹੀ ਨਾ ਸਮਝਣ ਲੱਗ ਜਾਣ। ਇਹ ਤਾਂ ਪਰ ਅੱਜ ਦੇ ਸਮੇਂ ਦੀ ਸੱਚਾਈ ਆ ਜੋ ਉਹਨਾਂ ਨੇ ਪਹਿਲਾਂ ਵੀ ਕਲੰਕ ਵੀਡੀਓ ਵਿੱਚ ਦਿਖਾਇਆ ਸੀ ਤੇ ਅੱਗੇ ਵੀ ਦਿਖਾਉਣਗੇ, ਤਾਂ ਜੋ ਲੋਕਾਂ ਨੂੰ ਕੁਝ ਸਿੱਖਣ ਨੂੰ ਮਿਲੇ। ਉਹ ਸਿਰਫ ਇਸ ਲਈ ਇਹ ਵੀਡੀਓ ਬਣਾ ਰਹੇ ਆ। ਤੇ ਤੁਸੀਂ ਸਾਰੇ ਵੀ ਆਪਣੀ ਸਲਾਹ ਜ਼ਰੂਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।